ਅਸੀਂ ਕਹਿੰਦੇ ਹਾਂ ਸਾਨੂੰ ਮੌਕਾ ਦਿਓ, ਅਸੀਂ ਕਿਸਾਨਾਂ ਦੀ ਜਿਹੜੀ MSP ਹੈ, ਇਹਦੀ ਕਾਨੂੰਨੀ ਗਰੰਟੀ ਦੇਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਯਕਮੁਸ਼ਤ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ। ਸਾਨੂੰ ਮੌਕਾ ਦਿਓ, ਅਸੀਂ ਪਰਮਾਨੈਂਟ ਇੱਕ ਕਰਜ਼ੇ ਦਾ ਕਮਿਸ਼ਨ ਬਿਠਾਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਇਸ ਗੱਲ ਨੂੰ ਕਾਨੂੰਨੀ ਮਾਨਤਾ ਦੇਵਾਂਗੇ ਕਿ ਤੀਹ ਦਿਨ ਦੇ ਅੰਦਰ ਜੇ ਫਸਲ ਦਾ ਖਰਾਬਾ ਹੋਏਗਾ, ਅਸੀਂ ਉਹਦਾ ਮੁਆਵਜ਼ਾ ਲੋਕਾਂ ਨੂੰ ਦੇਵਾਂਗੇ। ਅਸੀਂ ਪੰਜਾਹ ਪਰਸੈਂਟ ਵਿਮਨ ਨੂੰ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਦੇਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਸਮੱਗਰ ਵਿਕਾਸ ਵਾਸਤੇ ਕਹਿੰਦੇ ਸਬਕਾ ਸਾਥ ਸਬਕਾ ਵਿਕਾਸ ਵਾਲਾ ਜਿਹੜਾ ਹੈ ਮਸਲਾ, ਉਹਨੂੰ ਲੈ ਕੇ ਅੱਗੇ ਵਧਾਵਾਂਗੇ। ਅਸੀਂ ਕਹਿੰਦੇ ਹਾਂ ਸਾਨੂੰ ਮੌਕਾ ਦਿਓ, ਅਸੀਂ ਕਿਸਾਨਾਂ ਦੀ ਜਿਹੜੀ MSP ਹੈ, ਇਹਦੀ ਕਾਨੂੰਨੀ ਗਰੰਟੀ ਦੇਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਯਕਮੁਸ਼ਤ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ। ਸਾਨੂੰ ਮੌਕਾ ਦਿਓ, ਅਸੀਂ ਪਰਮਾਨੈਂਟ ਇੱਕ ਕਰਜ਼ੇ ਦਾ ਕਮਿਸ਼ਨ ਬਿਠਾਵਾਂਗੇ ਤਾਂ ਕਿ ਇੱਕ ਵਾਰ ਕਰ ਖਤਮ ਕਰਨ ਤੋਂ ਬਾਅਦ ਵੀ ਜੇ ਕੋਈ ਕਰਜ਼ੇ ਦਾ ਕੇਸ ਆਉਂਦਾ ਹੈ, ਉਹਦੇ ਤੇ ਵੀ ਨਜ਼ਰਸਾਨੀ ਕੀਤੀ ਜਾਏਗੀ। ਸਾਨੂੰ ਮੌਕਾ ਦਿਓ, ਅਸੀਂ ਇਸ ਗੱਲ ਨੂੰ ਕਾਨੂੰਨੀ ਮਾਨਤਾ ਦੇਵਾਂਗੇ ਕਿ ਤੀਹ ਦਿਨ ਦੇ ਅੰਦਰ ਜੇ ਫਸਲ ਦਾ ਖਰਾਬਾ ਹੋਏਗਾ, ਅਸੀਂ ਉਹਦਾ ਮੁਆਵਜ਼ਾ ਲੋਕਾਂ ਨੂੰ ਦੇਵਾਂਗੇ। ਸਾਨੂੰ ਫਤਵਾ ਦਿਓ, ਅਸੀਂ ਜਿਹੜਾ ਅਨਆਰਗੇਨਾਈਜ਼ਡ ਸੈਕਟਰ ਹੈ, ਜਿਹੜਾ ਇਹਦਾ ਮਜ਼ਦੂਰਾਂ ਦਾ ਜਾਂ ਜਿਹੜੇ ਕਾਮਿਆਂ ਦਾ, ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਦੇਵਾਂਗੇ। ਸਾਨੂੰ ਤੁਸੀਂ ਮੈਂਡੇਟ ਦਿਓ, ਅਸੀਂ ਪੰਜਾਹ ਪਰਸੈਂਟ ਵਿਮਨ ਨੂੰ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਦੇਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਸਮੱਗਰ ਵਿਕਾਸ ਵਾਸਤੇ ਕਹਿੰਦੇ ਸਬਕਾ ਸਾਥ ਸਬਕਾ ਵਿਕਾਸ ਵਾਲਾ ਜਿਹੜਾ ਹੈ ਮਸਲਾ, ਉਹਨੂੰ ਲੈ ਕੇ ਅੱਗੇ ਵਧਾਵਾਂਗੇ ਤਾਂ ਕਿ ਸਾਰੇ ਸਮਾਜ ਦਾ ਸਾਮੂਹਿਕ ਵਿਕਾਸ ਹੋਵੇ। ਇਸੇ ਕਰਕੇ ਬਾਰ-ਬਾਰ ਰਾਹੁਲ ਗਾਂਧੀ ਜੀ ਇਸ ਮੁਲਕ ਦੇ ਅੱਗੇ ਸਵਾਲ ਰੱਖ ਰਹੇ ਹੈ ਕਿ ਅਸੀਂ ਜਾਤੀਗਤ ਜਿਹੜੀ ਜਨਗਣਨਾ ਉਹ ਕਰਕੇ ਆਬਾਦੀ ਦੇ ਮੁਤਾਬਕ ਜਿੱਦਾਂ ਜਿੱਦਾਂ ਆਬਾਦੀ ਹੈਗੀ ਹੈ, ਉੱਦਾਂ ਉੱਦਾਂ ਲੋਕਾਂ ਦੀ ਹਿੱਸੇਦਾਰੀ ਬਣੇ, ਉੱਦਾਂ ਉੱਦਾਂ ਲੋਕਾਂ ਦੀ ਹਿੱਸੇਦਾਰੀ ਹੋਵੇ, ਔਰ ਉਹ ਹਿੱਸੇਦਾਰੀ ਚਾਹੇ ਸਰਕਾਰੀ ਤੰਤਰ 'ਚ ਹੈ, ਚਾਹੇ ਐਸੈਟਸ ਦੇ ਵਿੱਚ ਹੈ ਜਾਂ ਕਿਸੇ ਵੀ ਹੋਰ ਢੰਗ ਨਾਲ ਹੈ, ਲੋਕਾਂ ਨੂੰ ਆਪਣੀ ਆਪਣੀ ਜਿਹੜੀ ਹੈਗੀ ਆ ਪ੍ਰਪੋਰਸ਼ਨ, ਉਹਦੇ ਮੁਤਾਬਕ ਤੁਹਾਨੂੰ ਆਪਣੀ ਹਿੱਸੇਦਾਰੀ ਮਿਲੇ। ਅਸੀਂ ਕਹਿੰਦੇ ਹਾਂ ਸਾਨੂੰ ਮੌਕਾ ਦਿਓ, ਅਸੀਂ ਕਿਸਾਨਾਂ ਦੀ ਜਿਹੜੀ MSP ਹੈ, ਇਹਦੀ ਕਾਨੂੰਨੀ ਗਰੰਟੀ ਦੇਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਯਕਮੁਸ਼ਤ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ। ਸਾਨੂੰ ਮੌਕਾ ਦਿਓ, ਅਸੀਂ ਪਰਮਾਨੈਂਟ ਇੱਕ ਕਰਜ਼ੇ ਦਾ ਕਮਿਸ਼ਨ ਬਿਠਾਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਇਸ ਗੱਲ ਨੂੰ ਕਾਨੂੰਨੀ ਮਾਨਤਾ ਦੇਵਾਂਗੇ ਕਿ ਤੀਹ ਦਿਨ ਦੇ ਅੰਦਰ ਜੇ ਫਸਲ ਦਾ ਖਰਾਬਾ ਹੋਏਗਾ, ਅਸੀਂ ਉਹਦਾ ਮੁਆਵਜ਼ਾ ਲੋਕਾਂ ਨੂੰ ਦੇਵਾਂਗੇ। ਅਸੀਂ ਪੰਜਾਹ ਪਰਸੈਂਟ ਵਿਮਨ ਨੂੰ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਦੇਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਸਮੱਗਰ ਵਿਕਾਸ ਵਾਸਤੇ ਕਹਿੰਦੇ ਸਬਕਾ ਸਾਥ ਸਬਕਾ ਵਿਕਾਸ ਵਾਲਾ ਜਿਹੜਾ ਹੈ ਮਸਲਾ, ਉਹਨੂੰ ਲੈ ਕੇ ਅੱਗੇ ਵਧਾਵਾਂਗੇ।
ਅਸੀਂ ਕਹਿੰਦੇ ਹਾਂ ਸਾਨੂੰ ਮੌਕਾ ਦਿਓ, ਅਸੀਂ ਕਿਸਾਨਾਂ ਦੀ ਜਿਹੜੀ MSP ਹੈ ਇਹਦੀ ਕਾਨੂੰਨੀ ਗਰੰਟੀ ਦੇਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਯਕਮੁਸ਼ਤ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ। ਸਾਨੂੰ ਮੌਕਾ ਦਿਓ, ਅਸੀਂ ਪਰਮਾਨੈਂਟ ਇੱਕ ਕਰਜ਼ੇ ਦਾ ਕਮਿਸ਼ਨ ਬਿਠਾਵਾਂਗੇ ਤਾਂ ਕਿ ਇੱਕ ਵਾਰ ਕਰ ਖਤਮ ਕਰਨ ਤੋਂ ਬਾਅਦ ਵੀ ਜੇ ਕੋਈ ਕਰਜ਼ੇ ਦਾ ਕੇਸ ਆਉਂਦਾ ਹੈ, ਉਹਦੇ ਤੇ ਵੀ ਨਜ਼ਰਸਾਨੀ ਕੀਤੀ ਜਾਏਗੀ। ਸਾਨੂੰ ਮੌਕਾ ਦਿਓ, ਅਸੀਂ ਇਸ ਗੱਲ ਨੂੰ ਕਾਨੂੰਨੀ ਮਾਨਤਾ ਦੇਵਾਂਗੇ ਕਿ ਤੀਹ ਦਿਨ ਦੇ ਅੰਦਰ ਜੇ ਫਸਲ ਦਾ ਖਰਾਬਾ ਹੋਏਗਾ, ਅਸੀਂ ਉਹਦਾ ਮੁਆਵਜ਼ਾ ਲੋਕਾਂ ਨੂੰ ਦੇਵਾਂਗੇ। ਸਾਨੂੰ ਫਤਵਾ ਦਿਓ, ਅਸੀਂ ਜਿਹੜਾ ਅਨਆਰਗੇਨਾਈਜ਼ਡ ਸੈਕਟਰ ਹੈ, ਜਿਹੜਾ ਇਹਦਾ ਮਜ਼ਦੂਰਾਂ ਦਾ ਜਾਂ ਜਿਹੜੇ ਕਾਮਿਆਂ ਦਾ, ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਦੇਵਾਂਗੇ। ਸਾਨੂੰ ਤੁਸੀਂ ਮੈਂਡੇਟ ਦਿਓ, ਅਸੀਂ ਪੰਜਾਹ ਪਰਸੈਂਟ ਵਿਮਨ ਨੂੰ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਦੇਵਾਂਗੇ। ਸਾਨੂੰ ਮੌਕਾ ਦਿਓ, ਅਸੀਂ ਸਮੱਗਰ ਵਿਕਾਸ ਵਾਸਤੇ, ਕਹਿੰਦੇ ਸਬਕਾ ਸਾਥ ਸਬਕਾ ਵਿਕਾਸ ਵਾਲਾ ਜਿਹੜਾ ਹੈ ਮਸਲਾ, ਉਹਨੂੰ ਲੈ ਕੇ ਅੱਗੇ ਵਧਾਵਾਂਗੇ ਤਾਂ ਕਿ ਸਾਰੇ ਸਮਾਜ ਦਾ ਸਾਮੂਹਿਕ ਵਿਕਾਸ ਹੋਵੇ। ਇਸੇ ਕਰਕੇ ਬਾਰ-ਬਾਰ ਰਾਹੁਲ ਗਾਂਧੀ ਜੀ ਇਸ ਮੁਲਕ ਦੇ ਅੱਗੇ ਸਵਾਲ ਰੱਖ ਰਹੇ ਹੈ ਕਿ ਅਸੀਂ ਜਾਤੀਗਤ ਜਿਹੜੀ ਜਨਗਣਨਾ ਉਹ ਕਰਕੇ ਆਬਾਦੀ ਦੇ ਮੁਤਾਬਕ ਜਿੱਦਾਂ ਜਿੱਦਾਂ ਆਬਾਦੀ ਹੈਗੀ ਹੈ, ਉੱਦਾਂ ਉੱਦਾਂ ਲੋਕਾਂ ਦੀ ਹਿੱਸੇਦਾਰੀ ਬਣੇ, ਉੱਦਾਂ ਉੱਦਾਂ ਲੋਕਾਂ ਦੀ ਹਿੱਸੇਦਾਰੀ ਹੋਵੇ, ਔਰ ਉਹ ਹਿੱਸੇਦਾਰੀ ਚਾਹੇ ਸਰਕਾਰੀ ਤੰਤਰ 'ਚ ਹੈ, ਚਾਹੇ ਐਸੈਟਸ ਦੇ ਵਿੱਚ ਹੈ ਜਾਂ ਕਿਸੇ ਵੀ ਹੋਰ ਢੰਗ ਨਾਲ ਹੈ, ਲੋਕਾਂ ਨੂੰ ਆਪਣੀ ਆਪਣੀ ਜਿਹੜੀ ਹੈਗੀ ਆ ਪ੍ਰਪੋਰਸ਼ਨ, ਉਹਦੇ ਮੁਤਾਬਕ ਤੁਹਾਨੂੰ ਆਪਣੀ ਹਿੱਸੇਦਾਰੀ ਮਿਲੇ।